ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਪਿਨੈਕਲ, ਰਿਫਿਊਜ਼ ਕੇਸਸ ਨੂੰ ਵੀਜ਼ੇ ਦਿਵਾਉਣ ਦੇ ਬਾਦਸ਼ਾਹ, ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਔਰ ਅੱਜ ਬੜਾ ਮਹੱਤਵਪੂਰਨ ਵਿਸ਼ਾ ਹੈ ਜਿਹਦੇ ਉੱਪਰ ਤੀਰਥ ਜੀ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੀਰਥ ਜੀ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਪੰਜਾਬ 'ਚ, ਇੰਡੀਆ 'ਚ ਵੋਟਾਂ ਵਾਲਾ ਕੰਮ ਨਿਬੜ ਗਿਆ, ਹੁਣ ਤਾਂ ਨਤੀਜੇ ਆਉਣੇ ਆ, ਪਰ Canada ਦੇ ਵਿੱਚ ਵੋਟਾਂ ਹੋਣੀਆਂ ਨੇ ਇਸ ਸਾਲ ਦੇ ਅੰਤ 'ਚ ਜਾਂ ਅਗਲੇ ਸਾਲ ਦੇ ਸ਼ੁਰੂ 'ਚ ਵੋਟਾਂ ਪੈਣੀਆਂ। ਹੁਣ ਵੋਟਾਂ ਦਾ, Canada ਦੀਆਂ ਵੋਟਾਂ ਦਾ ਕੀ ਪ੍ਰਭਾਵ ਪੈ ਸਕਦਾ ਹੈ ਸਾਡੇ ਭਾਰਤੀ ਵਿਦਿਆਰਥੀਆਂ ਤੇ? ਕੀ ਵੀਜ਼ੇ ਘਟਣਗੇ, ਵਧਣਗੇ? PR ਦੇਣ ਦਾ ਕੰਮ ਘਟੂਗਾ, ਵਧੂਗਾ? ਵਿਦਿਆਰਥੀਆਂ ਦੇ ਭਵਿੱਖ ਪੱਖੋਂ Canada ਦੀਆਂ ਚੋਣਾਂ ਦਾ ਅਸਰ ਸਾਡੇ ਤੇ ਕੀ ਹੈ? ਇਹ ਗੱਲ ਮੈਂ ਚਾਹੂੰਗਾ ਵਿਸਥਾਰ 'ਚ ਸਾਂਝੀ ਕਰੋ। ਹੁਣ ਮੁੰਡੇ ਫਾਈਲਾਂ ਫੂਈਲਾਂ ਲਾਉਣ ਜਾਂ ਰੁਕ ਜਾਣ?
ਤੇ ਬਹੁਤ ਸਰ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ। ਇੰਪੋਰਟੈਂਟ ਇਸ ਕਰਕੇ ਆ, ਇਸ ਵੇਲੇ ਹਰ ਪੇਰੈਂਟਸ, ਹਰ ਬੱਚਾ ਜਿਹੜਾ ਕਿ ਆਪਣੇ ਸਾਰੀ ਉਮਰ ਦੀ, ਮੈਂ ਤਾਂ ਕਹੂੰਗਾ ਪੇਰੈਂਟਸ ਲੱਖਾਂ ਰੁਪਏ ਦੀ ਕਮਾਈ ਦਾਅ ਤੇ ਲਾਉਣ ਨੂੰ ਤਿਆਰ ਬੈਠੇ ਆ, ਬੱਚਾ ਆਪਣੀ ਆਪਣੀ ਜ਼ਿੰਦਗੀ ਦਾਅ ਤੇ ਲਾਉਣ ਨੂੰ ਬੈਠਾ ਹੋਇਆ, ਬਟ ਨਾ ਡਰ ਬੜਾ ਵਾ ਇੱਕ ਵਾਰੀ। ਤੇ ਸਪੈਸ਼ਲੀ ਜੇ ਤੁਸੀਂ ਅੰਦਰ ਇੰਟਰਨਲ ਵਲੌਗਰਸ ਦੀਆਂ ਵੀਡੀਓਜ਼ ਦੇਖ ਲਓ ਨਾ, ਤੇ ਕਦੀ ਨਹੀਂ ਕਿਸੇ ਦਾ ਪੇਰੈਂਟਸ ਦਾ ਕਹੂਗਾ ਕਿ ਯਾਰ ਆਪਾਂ ਆਪਣਾ ਬੱਚਾ ਉੱਥੇ ਭੇਜ ਦਈਏ ਤੇ ਤਾਂ ਬੜੀ ਤੰਗੀ ਆ ਗਈ ਜਾਂ ਕੁਛ ਆ ਗਈ। ਤੇ ਸਪੈਸ਼ਲੀ ਜੇਕਰ ਅੱਜ ਦੀ ਡੇਟ 'ਚ ਨਾ, ਹੁਣ ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰ ਉੱਥੇ ਰਹਿੰਦੇ ਹੋਣੇ ਆ। ਸੋ ਅੱਜ ਜੇ ਤੁਸੀਂ ਕਿਸੇ ਆਪਣੇ ਰਿਸ਼ਤੇਦਾਰ ਨੂੰ Canada 'ਚ ਫੋਨ ਕਰਦੇ ਨਾ, ਹਰ ਬੰਦਾ ਇਹੀ ਕਹਿੰਦਾ ਹੋਣਾ ਵਾ ਕਿ ਨਹੀਂ ਜੀ, ਹੁਣ ਬਹੁਤ ਸਖਤੀ ਹੋ ਗਈ ਆ, ਆਉਣ ਵਾਲੇ ਸਮੇਂ ਤਾਂ ਹੋਰ ਸਖਤੀ ਹੋਊਗੀ। ਪਤਾ ਕਿਉਂ ਕਹਿ ਰਹੇ ਆ? ਕਿਉਂਕਿ ਨਾ ਹਰ ਬੰਦਾ, ਕਿਉਂਕਿ ਜਿਹੜੀਆਂ ਵੋਟਾਂ ਤੁਹਾਨੂੰ ਵੀ ਪਤਾ ਹੈਗੀਆਂ ਕਿ ਵੋਟਾਂ ਕਿਹਨੇ ਪਾਉਣੀਆਂ ਸਾਹਮਣੇ ਵਾਲੇ ਬੰਦਿਆਂ 'ਚੋਂ। ਖਾਸ ਤੌਰ ਤੇ ਮੈਂ ਤਾਂ ਕਹੂੰਗਾ ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਨਾ ਬਹੁਤ ਜ਼ਿਆਦਾ ਘੈਂਟ ਹੈਗੀ, ਇਹ 'ਚ ਕੋਈ ਡਾਊਟ ਹੀ ਨਹੀਂ ਹੈਗੀ। ਬਟ ਇਹ ਵੀ ਇੱਕ ਜਿਹੜੀ ਇੱਕ ਚੀਜ਼ ਬਹੁਤ ਇੱਕ ਹੈਗੀ ਆ, ਜਿਹੜੀ ਕਿ ਜੇ ਅੱਜ ਮੈਂ ਐਡਮਿਟ ਕੀਤਾ ਤਾਂ ਮਾਫੀ ਮੰਗ ਲੈਂਦਾ ਜੇ ਕਿਸੇ ਨੂੰ ਬੁਰਾ ਲੱਗੇ। ਸਭ ਤੋਂ ਵੱਡੀ ਗੱਲ ਸਾਡੀ ਹੁਣ ਮੈਂ ਕਹੂੰਗਾ ਜਿਹੜੇ ਪੁਰਾਣੇ ਬੰਦੇ ਗਏ, ਉਹ ਕੁਐਸਚਨ ਸਾਨੂੰ ਰਾਈਜ਼ ਕਰਦੇ ਕਿ ਨਵੇਂ ਕਿਉਂ ਆ ਰਹੇ ਆ, ਨਵੇਂ ਇੰਨੇ ਜ਼ਿਆਦਾ ਕਿਉਂ ਆ ਰਹੇ, ਇੰਨੇ ਜ਼ਿਆਦਾ ਵੀਜ਼ੇ ਕਿਉਂ ਲੱਗ ਰਹੇ ਆ। ਇਵਨ ਤਾਂ ਜੀ ਕਈ ਦੀ ਵਾਰੀ ਤਾਂ ਐਦਾਂ ਵੀ ਹੁੰਦਾ ਜਿਹੜੇ ਸਾਡੇ ਰਿਸ਼ਤੇਦਾਰ, ਮਤਲਬ ਕਿ ਸਾਡਾ ਤਾਂ ਕਾਰੋਬਾਰ ਹੈ ਨਾ, ਸਾਡੇ ਜਿਹਨਾਂ ਦੇ ਬੱਚੇ ਸਾਡੇ ਤੋਂ ਗਏ ਆ, ਅੱਜ ਤੋਂ 4-4 5-5 ਸਾਲ ਪਹਿਲੋਂ ਗਏ ਆ, ਤੇ ਜਾਂ ਹੁਣ ਜਦੋਂ ਉਹਨਾਂ ਦੇ ਜੋ ਅੱਗੇ ਉਹ ਆਪ ਕਈ ਵਾਰੀ ਸਾਡੇ ਕੋਲ ਮਿਲਣ ਕਹਿੰਦੇ, ਬਸ ਕਰੋ ਧੀਰਜ ਜੀ, ਕਿੰਨੇ ਕੁ ਬੱਚੇ ਹੋਰ ਭੇਜਣੇ ਆ। ਤੇ ਮੈਂ ਤਾਂ ਕਈ ਵਾਰੀ ਕਹਿ ਵੀ ਦਿੰਦਾ ਹੁੰਦਾ ਸਰ ਕਿ ਜਦੋਂ, ਚਲੋ ਸਾਰੀ ਵਰਡ ਯੂਜ਼ ਕਰੂੰਗਾ ਮੈਂ, ਰਿਸ਼ਤੇਦਾਰੀ ਉਹ ਡਿਸਕਲੋਜ਼ ਨਹੀਂ ਕਰੂੰਗਾ, ਕਿ ਜਿਸ ਦਿਨ ਆਪਣਾ ਬੱਚਾ ਨਹੀਂ ਗਿਆ ਸੀਗਾ, ਸਾਨੂੰ ਉਦੋਂ ਕਿੱਦਾਂ ਲੱਗਦਾ ਸੀਗਾ ਕਿ ਸਾਡਾ ਬੱਚਾ ਪਹੁੰਚ ਜਾਵੇ, ਸਾਡੀ ਜ਼ਿੰਦਗੀ ਬਦਲੇ, ਤੇ ਜ਼ਿੰਦਗੀ ਬਦਲੀ ਆ। Canada ਦੇ ਵਿੱਚ ਪਹੁੰਚ ਕੇ ਕੋਈ ਵੀ ਬੱਚਾ ਇਦਾਂ ਦਾ ਨਹੀਂ ਆ, ਕੋਈ ਵੀ ਪਰਿਵਾਰ ਇਦਾਂ ਦਾ ਨਹੀਂ ਆ ਜਿਹਦੀ ਕਿਸਮਤ ਨਹੀਂ ਬਦਲੀ। ਬਟ ਹਾਂ, ਸਮਾਂ ਜ਼ਰੂਰ ਲੱਗਦਾ, Time ਔਖਾ ਜਿਹੜਾ ਕਿ ਹਰ ਕਿਸੇ ਨੇ ਹੰਢਾਇਆ ਹੈਗਾ। ਬਟ ਜਿਹੜਾ ਹੈ ਨਾ ਇਲੈਕਸ਼ਨਾਂ ਦੇ ਵਿੱਚ ਹਮੇਸ਼ਾ ਨੁਕਸਾਨ ਫਾਇਦਾ ਕਿਹਦਾ ਹੁੰਦਾ? ਜਿਹੜਾ ਕੀ ਆ ਜਿਹੜੇ ਜਨਤਾ ਦਾ ਹੀ ਹੁੰਦਾ। ਬਟ ਜੇ ਅੱਜ ਮੈਂ ਦੋ ਗੱਲਾਂ ਇਹਦੇ 'ਚ ਕਰੂੰਗਾ, ਵੀਜ਼ੇ ਦੀ ਗੱਲ ਕਰਾਂ, ਵੀਜ਼ੇ ਵੂਜ਼ੇ ਨਹੀਂ ਰੁਕਣੇ, ਬਹੁਤ ਵਧੀਆ ਵੀਜ਼ੇ ਚੱਲ ਰਹੇ। ਸਪੈਸ਼ਲੀ ਅਕਤੂਬਰ ਤੋਂ ਬਾਅਦ ਜਦੋਂ ਨਾ ਆਪਸ ਇੰਡੀਆ Canada ਦਾ ਕਨਫਲਿਕਟ ਹੋਇਆ ਸੀਗਾ, ਜਦੋਂ ਇੰਡੀਆ ਨੇ ਉੱਥੇ ਦੇ ਗਵਰਨਮੈਂਟ ਦੇ ਵੀਜ਼ੇ, ਮਤਲਬ Canada ਦੇ ਵੀਜ਼ੇ ਬੰਦ ਕੀਤੇ, ਉਸ ਤੋਂ ਬਾਅਦ Canada ਨੇ ਇੰਡੀਆ ਤੋਂ, ਤੁਸੀਂ ਜੇ ਕਹਿ ਲਓਗੇ ਨਾ ਰਿਫਿਊਜ਼ਲ ਨਹੀਂ ਦਿੱਤੀ Study ਵੀਜ਼ਾ ਨੂੰ ਤੇ ਨਾ ਨਹੀਂ ਹੋਊਗਾ ਤੇ ਇਦਾਂ ਹੀ ਚੱਲਦਾ ਰਹੂਗਾ। ਸਟੂਡੈਂਟ ਜਿਹੜਾ ਹੈਗਾ, Study ਵੀਜ਼ਾ ਜਾਂ ਸਟੂਡੈਂਟ ਆ, ਬਹੁਤ ਜ਼ਿਆਦਾ ਉਹਨੇ ਇਕਨੋਮੀ ਦਾ ਇੰਪੋਰਟੈਂਟ ਰੋਲ ਪਲੇ ਕਰਦਾ, ਮਤਲਬ ਕਿ ਇੱਥੇ ਦਾ ਫਾਇਦਾ ਹੀ ਹੈਗਾ। ਦੂਜੀ ਚੀਜ਼ ਨੁਕਸਾਨ ਕਿਹਨਾਂ ਦਾ ਹੈਗਾ? PR ਦੇ ਜਿਹੜੇ ਪੁਆਇੰਟ ਬੜੇ ਉੱਪਰ ਚਲੇ ਗਏ, ਮਤਲਬ ਕਿ ਸੈਟਲ ਹੋਣਾ ਥੋੜਾ ਜਿਹਾ ਔਖਾ ਹੋਇਆ, ਕੰਮ ਲੱਭਣਾ ਥੋੜਾ ਜਿਹਾ ਔਖਾ ਹੋਇਆ, ਰੈਂਟ ਥੋੜੇ ਜਿਹੜੇ ਹਾਈ ਤੇ ਜਿਹੜੇ ਕੀ ਆ ਬਹੁਤ ਹਾਈ ਲੈਵਲ ਤੇ ਚਲੇ ਗਏ ਆ। ਜਿਨ੍ਹਾਂ ਬੱਚਿਆਂ ਦੇ ਆ ਹੁਣ 24 ਚ Work Permit ਮੁੱਕਣਾ ਜਾਂ 25 ਚ ਮੁੱਕੇਗਾ, ਹਾਂ, ਉਹ ਥੋੜਾ ਜਿਹਾ ਬੱਚੇ ਪਰੇਸ਼ਾਨ ਜ਼ਰੂਰ ਆ ਤੇ ਮੈਨੂੰ ਲੱਗਦਾ ਥੋੜਾ ਜਿਹਾ ਬਣਦਾ ਵੀ ਉਹਨਾਂ ਦਾ ਪਰੇਸ਼ਾਨ ਹੋਣਾ। ਪੁਆਇੰਟਸ ਇੰਨੇ ਬਣਨ ਨਹੀਂ ਦੇ, PR ਕਿੱਦਾਂ ਲੈਣਗੇ? ਉਹਨੂੰ LMIA ਲੈਣੀਆਂ ਪੈਣੀਆਂ, Work ਪਰਮਿਟਸ ਨੂੰ ਲੈ ਕੇ ਜਾਂ PNP ਵਾਲੇ ਪਾਸੇ ਨੂੰ ਜਾਣਾ ਪੈਣਾ, ਉਹ ਵੀ ਅੱਜ ਕੱਲ੍ਹ ਜਿਹੜੀਆਂ ਬੰਦ ਕੀਤੀਆਂ ਹੋਈਆਂ। ਸੋ ਉਹ ਥੋੜੀ ਸਟਰਗਲ ਜਿਹੜੀ ਕੀ ਹੈ ਜ਼ਰੂਰ ਹੈਗੀ ਆ। ਕਿਉਂ ਹੈਗੀ ਆ? ਇਲੈਕਸ਼ਨਸ 24 ਦੇ ਐਂਡ ਦੇ ਵਿੱਚ ਆ। ਸੋ ਇਸ ਵੇਲੇ ਗਵਰਨਮੈਂਟ ਕੋਈ ਵੀ ਜੇ ਅਨਾਉਂਸਮੈਂਟ ਕਰਦੀ ਹੈ ਤੇ ਜਿਹੜੇ ਉਹਨਾਂ ਦੇ ਵੋਟਰਸ ਪੁਰਾਣੇ ਬੰਦੇ ਉੱਥੇ ਸੈਟਲ ਗਏ ਹੋਏ ਆ, ਉਹਨਾਂ ਨੂੰ ਦੀ ਮਾਈਂਡ ਸੈਟ ਨੂੰ ਲੈ ਕੇ ਇਹਦੇ 'ਚ ਅਨਾਉਂਸਮੈਂਟ ਹੋ ਰਹੀ ਆ। ਸੋ ਉਹਨਾਂ ਦਾ ਧੱਕਾ ਕਿਹਨਾਂ ਨੂੰ ਜਰਨਾ ਪੈਣਾ? ਜਿਹੜੇ ਬੱਚੇ ਦਾ ਹੁਣ PR ਜਿਹਨਾਂ ਨੇ ਲਾਈਆਂ ਹੋਈਆਂ, ਪੁਆਇੰਟ ਨਹੀਂ ਪੂਰੇ ਹੋ ਰਹੇ, ਪੜ੍ਹਾਈਆਂ ਪੂਰੀਆਂ ਕੀਤੀਆਂ ਹੋਈਆਂ, ਉਹਨਾਂ ਦਾ ਹੋ ਸਕਦਾ। ਸੋ ਬਟ ਹਾਂ, ਜਿਹੜੇ ਨਵੇਂ ਵੀਜ਼ੇ ਉਹ ਤਾਂ ਲੱਗਦੇ ਰਹਿਣਗੇ। ਦੂਜੀ ਗੱਲ ਦੱਸਾਂ, ਸਿਰਫ 24 ਸਾਲ ਜਾਂ 25 ਆ, 2024 2025 ਚੈਲੰਜਿੰਗ ਰਹੂਗਾ। ਸੋ ਮੈਂ ਹਰ ਪੇਰੈਂਟਸ ਨੂੰ ਕਹੂੰਗਾ ਆਪਣੇ ਬੱਚੇ ਨੂੰ ਤਿਆਰ ਕਰਕੇ ਭੇਜੋ। ਜਿਹੜੇ ਉੱਥੇ ਵੀ ਬੱਚੇ ਪਹੁੰਚੇ ਹੋਏ ਆ, ਉਹਨਾਂ ਨੂੰ ਵੀ ਕਹੂੰਗਾ ਕਿ ਜਿਗਰਾ ਰੱਖ ਕੇ 24 25 ਚ ਸਰਵਾਈਵਲ ਵਾਲੇ ਪਾਸੇ ਨੂੰ ਜਾਓ, 26 ਬਹੁਤ ਵਧੀਆ ਹੋਣ ਲੱਗਾ। ਇਹਦੇ ਵਿੱਚ ਮੈਂ ਫੈਕਟਸ ਨਾਲ ਗੱਲ ਕਰਦਾ। ਹੁਣ ਜਿਹੜੀ ਇਸ ਵੇਲੇ ਸਰਕਾਰ ਆ, ਉਹਨਾਂ ਨੇ ਜਿਹੜੇ ਕੀ ਆ ਇਹਨਾਂ ਮੁੱਦਿਆਂ ਤੇ ਕਿ ਹਾਂ ਵੀ ਜਿਹੜੇ ਇੰਟਰਨਲ ਬੰਦੇ ਇਹਨਾਂ ਨੂੰ ਖੁਸ਼ ਵਾਸਤੇ ਸਾਰੀਆਂ ਚੀਜ਼ਾਂ ਚੱਲਣੀਆਂ, ਅਨਾਉਂਸਮੈਂਟਾਂ ਚੱਲਣੀਆਂ, ਉਹਦੇ ਨਾਲ ਦੀਆਂ ਪਾਲਿਸੀ ਸੈਟਅਪ ਹੋਣੀਆਂ। ਸੋ ਹੋ ਸਕਦਾ ਤਾਂ PR ਵਾਸਤੇ ਥੋੜੀ ਸਖਤੀ ਜਿਹੀ ਜਿਹੜੀ ਕਿ ਹੋਵੇ। ਦੂਜੀ ਗੱਲ ਹੈ ਨਵੀਂ ਜਿਹੜੀ ਆਈ, ਜੇ ਚੇਂਜ ਕਰ ਲੈਂਦੀ ਹੈ ਸਰਕਾਰ, ਜੇ ਤਾਂ ਆ ਗਈ, ਕਿਉਂਕਿ ਇਹ ਸਰਕਾਰ ਜਿਹੜੀ ਟਰੂਡੋ ਦੀ ਹੈਗੀ ਹੈ, ਸਭ ਨੂੰ ਪਤਾ ਇਮੀਗ੍ਰੇਸ਼ਨ ਦੇ 100% ਫੇਵਰ ਚ ਆ ਤੇ ਮੈਨੂੰ ਮੇਰੇ ਵਰਗੇ ਨੂੰ ਕਹਿਣ ਦੀ ਲੋੜ ਨਹੀਂ, ਸਭ ਨੂੰ ਪਤਾ ਇਸ ਤੋਂ ਬਾਅਦ ਕਿੱਦਾਂ ਹਨੇਰੀ ਆਏਗੀ, ਜੇ ਹਰ ਚੀਜ਼ ਹੋ ਗਈ, ਜੇ ਇਹ ਸਰਕਾਰ ਦੁਬਾਰਾ ਆ ਗਈ। ਜੇ ਕਿਸੇ ਤਰੀਕੇ ਨਾਲ ਕਿਸੇ ਤੱਥ ਨਾਲ ਵੀ ਇਹ ਸਰਕਾਰ ਵਾਪਸ ਨਹੀਂ ਆਉਂਦੀ, ਨਵੀਂ ਸਰਕਾਰ ਵੋਟਾਂ ਹੀ ਇਸ ਚੀਜ਼ਾਂ ਤੇ ਮੰਗਦੀ ਹੈ ਕਿ ਇਮੀਗ੍ਰੇਸ਼ਨ ਨੂੰ ਅਸੀਂ ਸਟ੍ਰਿਕਟ ਕਰਾਂਗੇ, ਅਸੀਂ ਪਾਲਿਸੀਜ਼ ਬਣਾਵਾਂਗੇ, ਇਹ ਕਰਾਂਗੇ। ਸੋ ਜਦੋਂ ਨਵੀਂ ਸਰਕਾਰ ਆਉਂਦੀ ਆ, ਉਹਨੇ ਵੀ ਆਪਣੇ ਆਪ ਨੂੰ 6 ਮਹੀਨੇ ਸਾਲ ਆਪਣੇ ਵਾਅਦਿਆਂ ਤੇ ਰੱਖਣਾ। ਬਟ ਇੱਕ ਚੀਜ਼ ਮੰਨ ਕੇ ਚੱਲੋ, ਨਹੀਂ ਗੁਜ਼ਾਰਾ ਸਟੂਡੈਂਟਸ ਦਾ ਮਤਲਬ ਉੱਥੇ ਬੁਲਾਏ ਬਿਨਾਂ, ਕਿਉਂਕਿ ਇੰਨੀ ਇੰਨੀ ਲੱਖਾਂ ਰੁਪਏ ਜਦੋਂ ਇੱਥੋਂ ਲੈ ਕੇ ਜਾਂਦਾ, ਇਕਨੋਮੀ ਦਾ Part ਬਣਦੇ ਆ। ਸੋ ਇਹ ਇੱਕ ਤਰ੍ਹਾਂ ਦਾ ਇਹ ਉਹਨਾਂ ਦਾ ਮੈਂ ਤਾਂ ਕਹੂੰਗਾ ਐਸੈਟ ਬਣ ਚੁੱਕਿਆ, ਗਹਿਣਾ ਬਣ ਚੁੱਕਿਆ ਕਿ ਜਿਹੜਾ ਕਿ ਇਹ ਚੱਲਦਾ ਹੀ ਰਹੇਗਾ। ਸੋ ਇਹ ਹੈਗੀ ਜਿਹੜੀ ਕਿ ਸੱਚਾਈ ਆਉਣ ਵਾਲੇ ਸਮੇਂ ਦੇ ਵਿੱਚ, ਪਰ ਇੱਕੋ ਚੀਜ਼ ਆ ਜਿਗਰਾ ਰੱਖਣ ਦੀ। ਬਾਕੀ ਹਾਂ, ਜਿੰਨੇ ਵੀ ਬੱਚੇ ਆ ਇਸ ਵੇਲੇ ਜਿਹੜੇ Canada ਗਏ ਹੋਏ ਆ, ਪਹਿਲੀਆਂ ਸਮਾਂ 'ਚ ਗਏ ਹੋਏ ਆ, ਪੂਰਾ ਨਜ਼ਾਰਾ ਲਿਆਂਦਾ, ਪੇਰੈਂਟਸ ਸਾਰੇ ਬੜੇ ਖੁਸ਼ ਹੈਗੇ ਆ, ਤੇ ਇਸ ਲਈ ਡਰਨ ਦੀ ਲੋੜ ਨਹੀਂ ਆ। ਬਾਈ ਇੱਕੋ ਵਾਰੀ ਬੱਚੇ ਨੂੰ ਆਪਣੇ ਸਿਖਾ ਕੇ ਭੇਜੋ ਕਿ ਕੋਈ ਵੀ ਚੀਜ਼ ਘਰ ਵੀ ਇੱਥੇ ਇੰਡੀਆ ਬਣਾਈ ਹੈ ਨਾ, ਉਹਨੂੰ ਵੀ ਸਮਾਂ ਲੱਗਦਾ ਬਣਨ ਨੂੰ, ਤੇ ਇਹ ਤਾਂ ਫਿਰ ਇੱਕ ਜ਼ਿੰਦਗੀ ਆ Canada ਜਦੋਂ ਜਾ ਕੇ ਬਣਾਉਣੀ ਆ, ਸਮਾਂ ਜ਼ਰੂਰ ਲੱਗਣਾ, ਲੱਗਾ ਰਹੇ ਹੌਲੀ ਹੌਲੀ ਸਭ ਕੁਝ ਬਹੁਤ ਜ਼ਿਆਦਾ ਵਧੀਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ। ਸੋ ਇਸ ਲਈ ਸਿਰਫ ਇੱਕੋ ਚੀਜ਼ ਦੀ ਮੈਂ ਐਡਵਾਈਸ ਦਊਂਗਾ ਇਸ ਵੀਡੀਓ ਦੇ ਵਿੱਚ, ਇਹ ਤਾਂ ਮੈਂ ਤੁਹਾਨੂੰ ਆਪਾਂ ਸਿਰਫ ਇੱਕ ਆਪਾਂ ਅਜ਼ੰਪਸ਼ਨਸ ਦੀ ਗੱਲ ਕੀਤੀ ਹੈ ਇਸ ਵੀਡੀਓ ਦੇ ਵਿੱਚ, ਪਰ ਅੱਜ ਇੱਕ ਹੋਰ ਚੀਜ਼ ਕਹਿ ਦੇਵਾਂ, ਜੇ Canada ਤੁਸੀਂ ਆਪਣਾ ਬੱਚਾ ਭੇਜਣੇ, ਜੀ ਸਦਕੇ ਭੇਜੋ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਬੇਟਾ। ਬਾਈ ਇੱਕੋ ਚੀਜ਼ ਦਾ ਖਿਆਲ ਰੱਖੋ, ਬੱਚੇ ਦਾ ਕੋਰਸ ਬੜਾ ਸੋਚ ਸਮਝ ਕੇ ਉਹਨੂੰ ਦਿਓ ਕਿ ਪੜ੍ਹਾਈ ਤੋਂ ਬਾਅਦ ਉਹਦਾ ਜ਼ਿੰਦਗੀ ਬਣ ਸਕੇ। ਮਾਪੇ ਲੱਖਾਂ ਰੁਪਏ ਅੱਜ ਕੱਲ੍ਹ ਲਾਉਂਦੇ ਬੱਚਿਆਂ ਤੇ, ਪਰ ਉਹ ਆਪਣੇ ਤੇ ਨਹੀਂ ਲਾ ਸਕਦੇ। ਸੋ ਪੜ੍ਹਾਈ ਦੀ ਇੱਕ ਉਮਰ ਆ, ਇਹ ਚੰਗੀ ਤਰ੍ਹਾਂ ਜਿਹੜੀ ਕਿ ਨਜਿੱਠ ਲਓ। ਬਾਕੀ ਸਰਕਾਰਾਂ ਜਿਹੜੀਆਂ ਮਰਜ਼ੀ ਪਾਲਿਸੀ ਚਾਹੇ ਔਖੀਆਂ ਬਣਾ ਦੇਣ, ਚਾਹੇ ਸੌਖੀਆਂ ਬਣਾ ਦੇਣ, ਪਰ ਸਟੂਡੈਂਟਸ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੈਗਾ। 24-25 ਸਾਲ ਸਰਵਾਈਵਲ ਵਾਲਾ ਸਾਲ ਹੈਗਾ, 26 ਦੇ ਵਿੱਚ ਬਹੁਤ ਵਧੀਆ ਹੋਊਗਾ। ਸੋ ਜਰੂਰ ਤੁਸੀਂ ਆਪਣੇ ਬੱਚੇ ਭੇਜੋ। ਜਦ ਤੱਕ ਤੁਹਾਡੇ ਬੱਚਿਆਂ ਨੇ ਜਾਣਾ ਵਾ, ਉਹਨਾਂ ਲਈ ਹੋਰ ਜ਼ਿਆਦਾ ਅਪਰਚੂਨਿਟੀਜ਼ ਉਹਨਾਂ ਦੇ ਜਿਹੜੀਆਂ ਕੀ ਆ ਸਾਹਮਣੇ ਜ਼ਰੂਰ ਖੁੱਲੀਆਂ ਹੋਣਗੀਆਂ।
ਬਿਲਕੁਲ ਜੀ। ਸੋ 45ਵੀਂ ਪਾਰਲੀਮੈਂਟ Canada 'ਚ ਚੁਣੀ ਜਾਣੀ ਹੈ। ਜਿਹੜਾ ਮਿੱਥਿਆ ਹੋਇਆ ਸਮਾਂ ਹੈ, ਉਹ ਭਾਵੇਂ ਅਕਤੂਬਰ 25 ਹੈ, ਅਕਤੂਬਰ 25 ਤੱਕ ਵੋਟਾਂ ਪੈਣੀਆਂ ਨੇ, ਪਰ ਸਮੇਂ ਤੋਂ ਪਹਿਲਾਂ ਹੀ ਸਰਕਾਰਾਂ ਚੋਣਾਂ ਵਾਲੇ ਮਾਹੌਲ 'ਚ ਚਲੀਆਂ ਜਾਂਦੀਆਂ ਨੇ, ਸਮਾਜਿਕ ਸਰਵੇਖਣਾਂ ਦੇ ਆਧਾਰ ਦੇ ਉੱਤੇ ਫੈਸਲੇ ਲੈਣ ਲੱਗ ਜਾਂਦੀਆਂ ਨੇ। ਇਸ ਕਰਕੇ ਜੇ ਅਸੀਂ ਇਨਟੇਕ ਦੀ ਗੱਲ ਕਰੀਏ ਤੇ ਹੁਣ ਜੁਲਾਈ ਇਨਟੇਕ ਦਾ ਮੈਨੂੰ ਲੱਗਦਾ ਬਹੁਤਾ ਜ਼ਿਆਦਾ ਵੱਡਾ ਨਹੀਂ, ਸਤੰਬਰ ਇਨਟੇਕ ਰਹਿ ਗਿਆ, ਸਤੰਬਰ ਤੋਂ ਬਾਅਦ ਜਨਵਰੀ, ਦੋ ਵੱਡੇ ਇਨਟੇਕ ਰਹਿ ਗਏ ਅਗਲੇ ਸਾਲ ਦੀਆਂ ਚੋਣਾਂ ਤੋਂ ਪਹਿਲਾਂ। ਸੋ ਇਸ ਕਰਕੇ ਇਸ ਸੰਦਰਭ 'ਚ ਗੱਲ ਕਰਨੀ ਜ਼ਰੂਰੀ ਸੀ। ਕਈ ਕਿਸੇ ਨੂੰ ਲੱਗ ਸਕਦਾ ਹੈ ਕਿ ਹਜੇ ਵਕਤ ਤੋਂ ਪਹਿਲਾਂ ਦੀ ਗੱਲ ਹੋ ਰਹੀ ਹੈ, ਪਰ ਮੋਟੇ-ਮੋਟੇ ਤੌਰ ਤੇ ਤੀਰਥ ਜੀ, ਇਨਟੇਕ ਤਾਂ ਇਹੀ ਬਚੇ ਨਾ ਹੁਣ ਸਤੰਬਰ, ਉਹ ਤੋਂ ਬਾਅਦ ਜਨਵਰੀ। ਸੋ ਅਗਲੇ ਸਤੰਬਰ ਤੋਂ ਪਹਿਲਾਂ ਪਹਿਲਾਂ ਤਾਂ ਕੰਮ ਨਿਬੜ ਜਾਣਾ। ਸੋ ਦੋ ਵੱਡੇ ਇਨਟੇਕ ਹੈ ਜਿਹੜੇ ਉਹ ਰਹੇ ਨੇ।
ਨਾਲੇ ਸਰ, ਅੱਜ ਮੈਂ ਇੱਕ ਹੋਰ ਦੱਸ ਦਵਾਂ, ਕਈ ਵਾਰੀ ਨਾ ਬੱਚਾ ਡਰ ਜਾਂਦਾ ਕਿ ਉੱਥੇ ਇਹ ਚੀਜ਼ ਆ, ਉੱਥੇ ਇਹ ਚੀਜ਼ ਆ, ਮਤਲਬ ਕਿ ਇਹ ਚੀਜ਼ ਹੋ ਜਾਊਗੀ। ਪਰ ਇੱਕ ਚੀਜ਼ ਰੱਖਣਾ ਕਿ ਜਿਹੜਾ ਫੈਸਲਾ ਮੈਂ ਅੱਜ ਲੈਂਦਾ, ਉਹਦਾ ਰਿਜ਼ਲਟ ਮੈਨੂੰ ਆਉਣ ਵਾਲੇ ਲੰਬੇ ਸਮੇਂ 'ਚ ਮਿਲਣਾ। ਇਹ ਨਹੀਂ ਹੈਗਾ ਇੰਸਟੈਂਟ ਮੈਂ ਅੱਜ ਕੋਈ ਬਟਨ ਨਹੀਂ ਹੈਗਾ, ਬਟਨ ਦੱਬਿਆ ਤੇ ਇਦਾਂ ਜ਼ਿੰਦਗੀ ਬਣ ਗਈ ਜਾਂ ਕੁਛ ਆ। ਸੋ ਬਟ ਇੱਕੋ ਚੀਜ਼ ਦਾ ਖਿਆਲ ਰੱਖੋ ਕਿ ਜਿਹੜੇ ਮਰਜ਼ੀ ਇਨਟੇਕ 'ਚ ਜਾਓ Canada, ਸਹੀ ਕੋਰਸ ਲੈ ਕੇ ਜਾਓ, ਕੋਈ ਗਲਤੀ ਨਹੀਂ, ਕੋਈ ਸ਼ਾਰਟਕਟ ਨਹੀਂ। ਤੇ ਪੇ ਆਫਟਰ ਵੀਜ਼ਾ ਤੋਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਅੱਜ ਦੇ ਸਮੇਂ ਦੇ ਵਿੱਚ ਬਚਣਾ ਚਾਹੀਦਾ। ਪਤਾ ਕਿਉਂ ਕਹਿ ਰਿਹਾ? 100% ਵੀਜ਼ਾ ਆ ਰਿਹਾ, ਡਰਨ ਦੀ ਲੋੜ ਨਹੀਂ ਹੈ, ਰਿਫਿਊਜ਼ਲ ਨਹੀਂ ਲੱਗਦੀ। ਪਹਿਲੇ ਸਮੇਂ 'ਚ ਹੁੰਦਾ ਸੀ ਜੇ ਰਿਫਿਊਜ਼ਲ ਲੱਗ ਗਈ ਭਰਾ ਫੀਸ ਕੱਟ ਕੇ ਆਉਣੀ ਆ, ਫੀਸ ਤਾਂ ਤਾਂ ਹੀ ਕੱਟ ਕੇ ਆਊਗੀ ਜੇ ਰਿਫਿਊਜ਼ਲ ਲੱਗੂਗੀ, ਤੇ ਨਹੀਂ ਲੱਗ ਰਹੀ। ਸੋ ਇਸ ਲਈ ਜਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ, ਉਹਨਾਂ ਦਾ ਖਿਆਲ ਰੱਖੋ। ਬਾਕੀ ਚਲੋ, ਬਾਕੀ ਇਹ ਸਰਕਾਰਾਂ ਦੇ ਕੰਮ ਛੱਡ ਦਿਓ, ਜਿੱਦਾਂ ਚੱਲਣਗੀਆਂ। ਬਟ ਹਾਂ, ਇਸ ਚੀਜ਼ ਦੀ ਪੂਰੀ ਇੱਕ ਚੀਜ਼ ਦੀ ਮੈਂ ਤਾਂ ਕਹੂੰਗਾ, ਪਿਛਲੇ ਸਮੇਂ ਤੋਂ ਜਿਹੜਾ ਕਿ ਅਜ਼ੰਪਸ਼ਨ ਆ, ਸਟੂਡੈਂਟਸ ਦਾ ਨੁਕਸਾਨ ਨਹੀਂ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ, ਨਾ ਹੋਇਆ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੋਊਗਾ ਸਟੂਡੈਂਟ।
ਬਸ ਤੁਸੀਂ ਪੜ੍ਹਨਾ ਹੈ, ਫੋਕਸ ਤੁਹਾਡਾ ਪੜ੍ਹਾਈ ਤੇ ਹੋਣਾ ਚਾਹੀਦਾ ਹੈ। ਸੋ ਕੋਈ ਵੀ ਜੁਗਾੜ ਤੰਤਰ 'ਚ ਨਹੀਂ ਪੈਣਾ, ਪੜ੍ਹੋ, ਚੰਗਾ ਕੋਰਸ ਲਓ ਤੇ ਆਪਣੀ ਜ਼ਿੰਦਗੀ ਦੇ ਚੰਗੇ ਫੈਸਲੇ ਲਓ। ਕੋਈ ਦਿੱਕਤ ਹੈ, ਕਨਫਿਊਜ਼ਨ ਹੈ, ਕਲੈਰਿਟੀ ਚਾਹੀਦੀ ਹੈ, 85578 85578 ਇਸ ਨੰਬਰ ਤੇ ਫੋਨ ਕਰਕੇ ਤੀਰਥ ਜੀ ਨੂੰ ਮਿਲੋ ਜਾਂ ਫੋਨ ਤੇ ਸਮਾਂ ਲੈ ਕੇ ਅਪਾਇੰਟਮੈਂਟ ਬਣਾ ਕੇ ਮਿਲੋ, ਸਲਾਹ ਕਰੋ, ਫੈਸਲੇ ਲਓ। ਬਹੁਤ ਬਹੁਤ ਧੰਨਵਾਦ ਜੀ।